ਸ਼ਲੋਕ ਮਹੱਲਾ ਤੀਜਾ। ਹਉ ਹਉ ਕਰਤੀ ਸਭ ਮੋਈ, ਸੰਪੋ ਕਿਸੈ ਨ ਨਾਲ। ਧਨ ਕਿਸੇ ਦੇ ਨਾਲ ਨਹੀਂ ਨਿਭਦਾ, ਪਰੰਤੂ ਧਨ ਦੀ ਟੇਕ ਰੱਖਣ ਵਾਲੇ ਸਾਰੇ ਜੀਵ ਅਹੰਕਾਰੀ ਹੋ ਹੋ ਕੇ ਖਪਦੇ ਹਨ, ਆਤਮਿਕ ਮੌਤੇ ਮਰੇ ਰਹਿੰਦੇ ਹਨ। ਦੂਜੈ ਭਾਏ ਦੁੱਖ ਪਾਇਆ, ਸਭ ਜੋਹੀ ਜਮ ਕਾਲ। ਮਾਇਆ ਦੇ ਪਿਆਰ ਵਿੱਚ ਸਭ ਨੇ ਦੁੱਖ ਹੀ ਪਾਇਆ ਹੈ, ਕਿਉਂਕਿ ਜਮਕਾਲ ਨੇ ਇਹੋ ਜਿਹੇ ਸਭਨਾਂ ਨੂੰ ਘੂਰਿਆ ਹੈ। ਭਾਵ ਮਾਇਆ ਦੇ ਮੋਹ ਵਿੱਚ ਫਸੇ ਜੀਵ ਮੌਤ ਤੋਂ ਥਰ-ਥਰ ਕੰਬਦੇ ਹਨ, ਮਾਨੋ ਉਹਨਾਂ ਨੂੰ ਜਮਕਾਲ ਘਰ ਰਹਾ ਹੈ। ਨਾਨਕ ਗੁਰਮੁਖੀ ਉਬਰੇ, ਸਾਚਾ ਨਾਮ ਸਮਾਲ। ਹੇ ਨਾਨਕ, ਗੁਰੂ ਦੇ ਮਨਮੁਖ ਰਹਿਣ ਵਾਲੇ ਮਨੁੱਖ ਸਦਾ ਥਿਰ ਪ੍ਰਭੂ ਦਾ ਨਾਮ ਹਿਰਦੇ ਵਿੱਚ ਸਾਂਭ ਕੇ ਆਤਮਿਕ ਮੌਤ ਤੋਂ ਬਚੇ ਰਹਿੰਦੇ ਹਨ। ਮਹੱਲਾ ਪਹਿਲਾ। ਗਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆ। ਗੱਲਾਂ ਵਿੱਚ ਸੁਚੱਜੀਆਂ ਹਨ, ਪਰ ਆਚਰਨ ਦੀਆਂ ਮਾੜੀਆਂ ਹਨ। ਮਨੋ ਕਸੁੱਧਾ ਕਾਲੀਆਂ, ਬਾਹਰ ਚਿੱਟਵੀਆ। ਮਨੋਂ ਖੋਟੀਆਂ ਤੇ ਕਾਲੀਆਂ ਹਨ, ਹਾਂ, ਪਰ ਬਾਹਰੋਂ ਸਾਫ਼ ਸੁਥਰੀਆਂ। ਰੀਸਾਂ ਕਰੈ ਤਿਨਾੜੀਆ, ਜੋ ਸੇਵੈ ਦਰ ਖੜੀਆ। ਫਿਰ ਵੀ ਅਸੀਂ ਰੀਸਾਂ ਉਹਨਾਂ ਦੀਆਂ ਕਰਦੀਆਂ ਹਾਂ ਜੋ ਸਾਵਧਾਨ ਹੋ ਕੇ ਖਸਮ ਦੇ ਪਿਆਰ ਵਿੱਚ ਭਿੱਜੀਆਂ ਹੋਈਆਂ ਹਨ। ਨਾਲ ਖਸਮੈ ਰਤੀਆ, ਮਾਣੈ ਸੁਖ ਰਲੀਆ। ਤੇ ਆਨੰਦ ਵਿੱਚ ਰਲੀਆਂ ਮਾਣਦੀਆਂ ਹਨ। ਹੁੰਦੈ ਤਾਣ ਨਿਤਾਣੀਆਂ, ਰਹੇ ਨਿਮਾਣੀਆਂ। ਜੋ ਤਾਣ ਹੁੰਦਿਆਂ ਵੀ ਨਿਰਮਾਣ ਰਹਿੰਦੀਆਂ ਹਨ। ਜਨਮ ਨਾਨਕ ਜਨਮ ਸਕਾਰਥਾ, ਜੇ ਤਿਨ ਕੈ ਸੰਗ ਮਿਲਾਹਾ। ਹੇ ਨਾਨਕ, ਸਾਡਾ ਜਨਮ ਸਫਲ ਤਾਂ ਹੀ ਹੋ ਸਕਦਾ ਹੈ ਜੇ ਉਹਨਾਂ ਦੀ ਸੰਗਤ ਵਿੱਚ ਰਹੀਏ। ਪੌੜੀ। ਤੂੰ ਆਪੇ ਜਲ ਮੀਨਾ ਹੈ ਆਪੇ, ਆਪੇ ਹੀ ਆਪ ਜਾਲ। ਹੇ ਪ੍ਰਭੂ, ਤੂੰ ਆਪ ਹੀ ਮੱਛੀ ਦਾ ਜੀਵਨ ਰੂਪ ਜਲ ਹੈ, ਆਪ ਹੀ ਜਲ ਵਿੱਚ ਮੱਛੀ ਹੈ ਤੇ ਆਪ ਹੀ ਜਾਲ ਹੈ। ਤੂੰ ਆਪੇ ਜਾਲ ਵਤਾਇਂਦਾ, ਆਪੇ ਵਿੱਚ ਸੇ ਬਾਲ।
ਤੂੰ ਆਪ ਹੀ ਜਾਲ ਵਿਛਾਉਂਦਾ ਹੈ ਅਤੇ ਆਪ ਹੀ ਜਲ ਵਿੱਚ ਜਾਲਾ ਹੈ। ਤੂੰ ਆਪੇ ਕਮਲ ਅਲਿਪਤ ਹੈ, ਸੈ ਹੱਥਾਂ ਵਿੱਚ ਗੁਲਾਲ। ਤੂੰ ਆਪ ਹੀ ਡੂੰਘੇ ਜਲ ਵਿੱਚ ਸੁੰਦਰ ਨਿਰਲੇਪ ਕਮਲ ਹੈ। ਤੂੰ ਆਪੇ ਮੁਕਤ ਕਰਾਇਂਦਾ, ਇਕ ਨਿਮਖ ਘੜੀ ਕਰ ਖਿਆਲ। ਹੇ ਹਰੀ, ਜੋ ਜੀਵ ਇੱਕ ਪਲਕ ਮਾਤਰ ਤੇਰਾ ਧਿਆਨ ਧਰੇ, ਉਸ ਨੂੰ ਤੂੰ ਆਪ ਹੀ ਇਸ ਜਾਲ ਵਿੱਚੋਂ ਛਡਾਉਂਦਾ ਹੈ। ਹਰ ਤੁਧਹੁ ਬਾਹਰ ਕਿਛ ਨਹੀਂ, ਗੁਰ ਸਬਦੀ ਵੇਖ ਨਿਹਾਲ। ਹੇ ਹਰੀ, ਤੈਥੋਂ ਪਰੇ ਹੋਰ ਕੁਝ ਨਹੀਂ ਹੈ। ਸਤਿਗੁਰੂ ਦੇ ਸ਼ਬਦ ਦੀ ਰਾਹੀਂ ਤੈਨੂੰ ਹਰ ਥਾਂ ਵੇਖ ਕੇ ਕੌਲ ਫੁੱਲ ਵਾਂਗ ਚੜ੍ਹਦੀ ਕਲਾ ਵਿੱਚ ਰਹਿ ਸਕੀਦਾ ਹੈ। ਸ਼ਲੋਕ ਮਹੱਲਾ ਤੀਜਾ। ਹੁਕਮ ਨ ਜਾਣੈ ਬਹੁਤਾ ਰੋਵੈ। ਜਿਸ ਮਨੁੱਖ ਨੂੰ ਪ੍ਰਭੂ ਦੇ ਭਾਣੇ ਦੀ ਸਮਝ ਨਹੀਂ ਪੈਂਦੀ, ਉਸ ਨੂੰ ਬਹੁਤ ਕਲਪਨਾ ਲੱਗੀ ਰਹਿੰਦੀ ਹੈ। ਅੰਦਰ ਧੋਖਾ ਨੀਂਦ ਨ ਸੋਵੈ। ਉਸ ਦੇ ਮਨ ਵਿੱਚ ਚਿੰਤਾ ਹੁੰਦੀ ਹੈ, ਇਸ ਕਰਕੇ ਸੁੱਖ ਦੀ ਨੀਂਦ ਨਹੀਂ ਹੋ ਸਕਦਾ, ਭਾਵ ਕਦੇ ਸ਼ਾਂਤੀ ਨਹੀਂ ਹੁੰਦੀ। ਜੇ ਧਨ ਖਸਮੈ ਚੱਲੈ ਰਜਾਈ, ਦਰ ਘਰ ਸੋਭਾ ਮਹਿਲ ਬੁਲਾਈ। ਜੇ ਜੀਵ ਇਸਤਰੀ ਪ੍ਰਭੂ ਖਸਮ ਦੇ ਭਾਣੇ ਵਿੱਚ ਤੁਰੇ ਤਾਂ ਦਰਗਾਹ ਵਿੱਚ ਤੇ ਇਸ ਸੰਸਾਰ ਵਿੱਚ ਉਸ ਦੀ ਸੋਭਾ ਹੁੰਦੀ ਹੈ ਅਤੇ ਪ੍ਰਭੂ ਦੀ ਹਜ਼ੂਰੀ ਵਿੱਚ ਉਸ ਨੂੰ ਆਦਰ ਮਿਲਦਾ ਹੈ। ਨਾਨਕ ਕਰਮੀ ਇਹ ਮਤ ਪਾਈ। ਪਰ ਹੇ ਨਾਨਕ, ਪ੍ਰਭੂ ਮਿਹਰ ਕਰੇ ਤਾਂ ਭਾਣਾ ਮੰਨਣ ਵਾਲੀ ਇਹ ਸਮਝ ਮਿਲਦੀ ਹੈ। ਗੁਰ ਪ੍ਰਸਾਦੀ ਸੱਚ ਸਮਾਈ। ਤੇ ਗੁਰੂ ਦੀ ਕਿਰਪਾ ਦੀ ਰਾਹੀਂ ਭਾਣੇ ਦੇ ਮਾਲਕ ਸਦਾ ਥਿਰ ਸਾਈਂ ਵਿੱਚ ਜੀਵ ਲੀਨ ਹੋ ਜਾਂਦਾ ਹੈ। ਮਹੱਲਾ ਤੀਜਾ। ਮਨਮੁਖ ਨਾਮ ਬਿਹੂਣਿਆ, ਰੰਗ ਕਸੁੰਭਾ ਦੇਖ ਨਾ ਭੁੱਲ। ਇਹ ਨਾਮ ਤੋਂ ਸੱਖਣੇ ਮਨਮੁਖ ਕਸੁੰਭੇ ਦਾ ਮਾਇਆ ਦਾ ਰੰਗ ਵੇਖ ਕੇ ਮੋਹਿਤ ਨਾ ਹੋ ਜਾ। ਇਸ ਕਾ ਰੰਗ ਦਿਨ ਥੋੜਿਆ, ਚੋਚਾ ਇਸ ਦਾ ਮੁੱਲ। ਇਸ ਦਾ ਰੰਗ ਆਨੰਦ ਥੋੜ੍ਹੇ ਦਿਨ ਹੀ ਰਹਿੰਦਾ ਹੈ ਤੇ ਇਸ ਦਾ ਮੁੱਲ ਵੀ ਤੁੱਛ ਜਿਹਾ ਹੁੰਦਾ ਹੈ। ਦੂਜੈ ਲੱਗੈ ਪਚ ਮੂਏ, ਮੂਰਖ ਅੰਧ ਗਵਾਰ। ਮੂਰਖ ਅਕਲੋਂ ਅੰਨ੍ਹੇ ਤੇ ਮਤਹੀਣ ਜੀਵ ਮਾਇਆ ਦੇ ਮੋਹ ਵਿੱਚ ਫਸ ਕੇ ਮੁੜ ਮੁੜ ਦੁਖੀ ਹੁੰਦੇ ਹਨ। ਬਿਸ਼ਟਾ ਅੰਦਰ ਕੀਟ ਸੇ, ਪਏ ਪਚਹਿ ਵਾਰੋ ਵਾਰ। ਜਿਵੇਂ ਬਿਸ਼ਟੇ ਵਿੱਚ ਪਏ ਹੋਏ ਕੀੜੇ ਵਿੱਲੂ ਵਿੱਲੂ ਕਰਦੇ ਹਨ। ਨਾਨਕ ਨਾਮ ਰਤੇ ਸੇ ਰੰਗੁਲੇ, ਗੁਰ ਕੈ ਸਹਿਜ ਸੁਭਾਏ। ਹੇ ਨਾਨਕ, ਜੋ ਜੀਵ ਗੁਰੂ ਦੇ ਗਿਆਨ ਤੇ ਸੁਭਾਅ ਵਿੱਚ ਆਪਣੀ ਮੱਤ ਦੇ ਸੁਭਾਅ ਲੀਨ ਕਰ ਦਿੰਦੇ ਹਨ, ਉਹ ਨਾਮ ਵਿੱਚ ਭਿੱਜੇ ਹੋਏ ਤੇ ਸੁੰਦਰ ਹਨ।
ਭਗਤੀ ਰੰਗ ਨ ਉਤਰੈ, ਸਹਿਜੇ ਰਹੈ ਸਮਾਏ। ਸਹਿਜ ਅਵਸਥਾ ਵਿੱਚ ਲੀਨ ਰਹਿਣ ਕਰਕੇ ਉਹਨਾਂ ਦਾ ਭਗਤੀ ਦਾ ਰੰਗ ਕਦੇ ਨਹੀਂ ਉਤਰਦਾ। ਪੌੜੀ। ਸਿਸ਼ਟ ਉਪਾਈ ਸਭ ਤੁਧ ਆਪੇ ਰਿਜਕ ਸੰਬਾਹਿਆ। ਹੇ ਹਰੀ, ਤੂੰ ਆਪੇ ਸਾਰਾ ਸੰਸਾਰ ਰਚਿਆ ਹੈ ਅਤੇ ਸਭ ਨੂੰ ਰਿਜ਼ਕ ਅਪੜਾ ਰਹਾ ਹੈ। ਇਕ ਵਲ ਛਲ ਕਰ ਕੈ ਖਾਵਦੇ, ਮੂੰਹੋਂ ਕੂੜ ਕੁਸਤ ਤਿਨਿ ਢਾਹਿਆ। ਫਿਰ ਵੀ ਕਈ ਜੀਵ ਤੈਨੂੰ ਰਾਜ਼ਕ ਨਾ ਸਮਝਦੇ ਹੋਏ ਵਲ ਛਲ ਕਰਕੇ ਢਿੱਡ ਭਰਦੇ ਹਨ ਤੇ ਮੂੰਹੋਂ ਕੂੜ ਕੁਸਤ ਬੋਲਦੇ ਹਨ। ਤੁਧ ਆਪੇ ਭਾਵੈ ਸੋ ਕਰੈ, ਤੁਧ ਓਤੈ ਕੰਮ ਹੋਏ ਲਾਇਆ। ਹੇ ਹਰੀ, ਜੋ ਤੇਰੀ ਰਜ਼ਾ ਹੈ ਸੋਈ ਉਹ ਕਰਦੇ ਹਨ, ਤੂੰ ਉਹਨਾਂ ਨੂੰ ਉਹੋ ਜਿਹੇ ਕੰਮ ਵਲ ਛਲ ਵਿੱਚ ਹੀ ਲਾ ਰੱਖਿਆ ਹੈ। ਇਕਨਾ ਸੱਚ ਬੁਝਾਏ ਉਨ, ਤਿਨਾ ਅਤੁੱਟ ਭੰਡਾਰ ਦਿਵਾਇਆ। ਜਿਨ੍ਹਾਂ ਨੂੰ ਹਰੀ ਨੇ ਆਪਣੇ ਸੱਚੇ ਨਾਮ ਦੀ ਸੂਝੀ ਸੂਝ ਬਖਸ਼ੀ ਹੈ, ਉਹਨਾਂ ਨੂੰ ਇਤਨੇ ਖਜ਼ਾਨੇ ਸੰਤੋਖ ਦੇ ਉਸ ਨੇ ਦਿੱਤੇ ਹਨ ਕਿ ਤੋਟ ਹੀ ਨਹੀਂ ਆਉਂਦੀ। ਹਰ ਚੇਤ ਕਾਇ ਤਿਨਾ ਸਫਲ ਹੈ, ਅਚੇਤਾ ਹੱਥ ਟਡਾਇਆ। ਅਸਲੀ ਗੱਲ ਇਹ ਹੈ ਕਿ ਜੋ ਜੀਵ ਪ੍ਰਭੂ ਨੂੰ ਯਾਦ ਕਰਕੇ ਮਾਇਆ ਵਰਤਦੇ ਹਨ, ਉਹਨਾਂ ਨੂੰ ਫਲਦੀ ਹੈ, ਭਾਵ ਉਹ ਤ੍ਰਿਸ਼ਨਾਤੁਰ ਨਹੀਂ ਹੁੰਦੇ ਤੇ ਰੱਬ ਦੀ ਯਾਦ ਤੋਂ ਸੱਖਣਿਆਂ ਦੇ ਹੱਥ ਸਦਾ ਅੱਡੇ ਰਹਿੰਦੇ ਹਨ, ਭਾਵ ਉਹਨਾਂ ਦੀ ਤ੍ਰਿਸ਼ਨਾ ਨਹੀਂ ਮਿਟਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।